ਖੜ ਜਾ।
ਓਏ ਐ ਧੱਕਾ ਨਾ ਕਰ ਹਣੀ, ਉਰੇ ਆ, ਇੱਧਰ ਆ, ਫੋਨ ਫੜ ਤੂੰ। ਮੈਂ ਸਮਾਦ ਕੇ ਖੜ ਜਾ ਤੇਰੀ ਉਹ ਭੈਣ ਨੂੰ। ਲਗਾਮ ਤਾਂ ਫਿਰ ਅੱਜ ਪਾ ਕੇ ਹਟਾਂ। ਖੜ ਜਾ, ਖੜ ਜਾ। ਇਹਦੀ ਚਾਲ ਚੂਲ ਕਢਾਉਣ ਵਾਲੀ ਹੈ ਨਾ, ਤਾਂ ਕਰਕੇ ਇਹਦੀ ਚਾਲ ਕਦੋਂ ਕਢਾਵਾਂਗੇ ਆਪਾਂ?
ਚਾਲ ਕਢਾਉਣਾ ਮਹੀਨੇ ਦੇ।
ਹਿਲਾ ਹਿਲਾ ਹਿਲਾ। ਹੈ ਓਏ, ਉੱਤੇ ਨਹੀਂ ਚੜਿਆ। ਵਾਹ ਓਏ ਤੇਰੇ, ਲੱਸੀ ਕਰਾ ਦੀ ਤੂੰ ਤਾਂ। ਮੈਂ ਤਾਂ ਅੱਧੇ Punjab ਨੂੰ ਦੱਸਤਾ ਵੀ ਉੱਤੇ ਚੜ ਕੇ ਲੈ ਕੇ ਆਊ। ਡਰਤਾ ਹੀ ਬਾਹਲਾ ਤੂੰ ਤਾਂ। ਦੇ ਬੱਬੂ ਮਾਨ ਦੇ ਕਹਿਣਾ ਕੋਈ ਚਿੱਬੜਾਂ ਦੀ ਚਟਣੀ ਆ, ਕੱਦੂ ਦੀ ਸਬਜ਼ੀ ਆ ਤੇ ਨਾਲ ਦਹੀਂ ਆ। ਹੈ ਪਸ਼ੂਆਂ 'ਚ ਚਿਚੜੀਆਂ ਲੱਗ ਗਈਆਂ। ਆਹ ਹੁਣ ਰੁੱਤ ਵੀ ਹੈ ਨਾ ਚਿਚੜੀਆਂ ਦੀ, ਐ ਹੋ ਗਈ ਵਿਚਾਰੀ ਇਹ ਯਾਰ। ਚੱਲ ਕੋਈ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆ ਖੇਤ ਘੋੜੀਆਂ ਲੈ ਕੇ ਦੋਨੇ। ਇੱਕ ਤਾਂ ਸਿਆਣੀ ਸਿਆਣੀ ਹੈ ਸਾਡੀ ਘੋੜੀ, ਦੂਜੀ ਥੋੜੀ ਜਿਹੀ ਅੜਬ ਹੈ। ਤੇ ਚੋਬਰ ਆਪਣੇ ਪਾਈ ਜਾਂਦੇ ਲਗਾਮ। ਅੱਜ ਤੁਹਾਨੂੰ ਦਿਖਾਈਏ ਲਗਾਮ ਅੜਬ ਘੋੜੀ ਤੇ, ਠੀਕ ਹੈ। ਇਹ ਤੇ ਬੈਠ ਕੇ ਜਾਵਾਂਗੇ ਅੱਜ। ਮੈਂ ਲੈਣਾ ਪੰਗਾ ਇਹਦੇ ਨਾਲ ਬੈਠਣ ਦਾ। ਤੇ ਚਲੋ ਮੁੰਡਿਓ, ਲਗਾਮ ਵਾਲਾ ਕੰਮ ਕਰ ਦਿਓ ਫਿਰ। ਕਿ ਮੈਂ ਆਵਾਂ ਵਿੱਚ?
ਬਸ ਤੂੰ ਇੱਧਰ।
ਹੈ ਖੁਰਨੀ ਦੇ ਉੱਤੇ ਚੜ ਜਾ। ਬਾਹਲਾ ਬਾਹਲਾ ਉੱਚਾ ਨਾ ਹੋ ਘੋੜੀ ਤੋਂ, ਬਾਹਲਾ ਉੱਚਾ ਨਾ ਹੋ, ਥੱਲੇ ਬੈਠ ਬੈਠ ਕੇ ਜਾ, ਬੈਠ ਬੈਠ ਕੇ। ਫੇਰ ਲਗਾਮ ਪਵਾਊ ਇਹ। ਬਾਹਲੀ ਭੈੜੀ ਆ ਭੈਣ ਨਹੀਂ। ਚੱਲ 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 ਚੱਲ। ਪੈ ਗਿਆ, ਮੂੰਹ ਚ ਪਾ ਲਾ ਕੇ ਲਗਾਮ। ਆ ਨਾ ਪੁੱਤ, ਨਾ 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 ਨਾ, ਬਸ ਬਸ ਬਸ। ਤੈਨੂੰ ਚੰਗੀ ਥਾਂ ਤੇ ਲੈ ਕੇ ਜਾਂਦੇ ਆ, ਤੈਨੂੰ ਸੈਰ ਕਰਾ ਕੇ ਲੈ ਕੇ ਆਵਾਂਗੇ, ਸੈਰ ਸੈਰ ਕਰਾ ਕੇ ਲੈ ਕੇ ਆਵਾਂਗੇ, ਸੈਰ।
ਡੈਡੀ ਇਕੱਲੀ ਪਾ ਦਿੰਦਾ।
ਆ ਨਾ ਨਾ।
ਖੜ ਜਾ।
ਓਏ ਐ ਧੱਕਾ ਨਾ ਕਰ ਹਣੀ, ਉਰੇ ਆ, ਇੱਧਰ ਆ, ਫੋਨ ਫੜ ਤੂੰ, ਮੈਂ ਪਾਉਣਾ ਆ ਫੋਨ ਫੜ। ਇੱਧਰ ਆ, ਫੋਨ ਫੜ ਕੇ ਰੱਖ ਇੱਥੇ, ਆ ਲੈ।
ਡੈਡੀ ਆ ਗਿਆ।
ਕਿੱਥੇ ਆ ਗਿਆ?
ਆ ਗਿਆ, ਹਾਰਨ ਵੱਜਿਆ।
ਮੈਂ ਕੋਈ ਨਹੀਂ ਫਿਰ ਡੈਡੀ ਆਪਣਾ ਹੀ ਮੋਟਰਸਾਈਕਲ ਹੈ। ਚਲ ਨਹੀਂ ਤਾਂ ਕਾਲੇ ਚਾਚੇ ਤੋਂ ਪਵਾ ਲਾਂਗੇ ਆਪਾਂ ਜੇ ਨਾ ਪਾਇਆ। ਲਾ ਬਾ, ਛੱਡ ਦੇ ਕਾਸ਼ ਨੂੰ ਮਾੜਾ ਜਿਹਾ। ਨਾ ਪੁੱਤ, ਆ ਜਾ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਨਾ ਨਾ ਨਾ, ਛੱਡ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਛੱਡ। ਥੱਪੜ ਪੈਣਗੇ ਥੱਪੜ ਤੇਰੇ। ਕਾਲਾ ਚ ਕਿਵੇਂ ਪਾਉਂਦਾ ਲਗਾਮ ਵੀ। ਭੈਣ ਦੇ ਖਾਸਮਾਂ ਦੇ, ਖੜ ਜਾ ਤੇਰੀ ਉਹ ਭੈਣ ਨੂੰ। ਲਗਾਮ ਤਾਂ ਫਿਰ ਅੱਜ ਪਾ ਕੇ ਹਟਾਂ ਤੇਰੇ। ਬਸ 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 ਬਸ, ਲਗਾਮ ਪੈ ਗਿਆ ਪੁੱਤ। ਭੈਣ ਦੀ।
ਇੱਥੋਂ ਬਈ ਉਰਾਂ ਫੜਾਓ, ਇੱਥੋਂ ਬਈ।
ਨਹੀਂ ਪੈਂਦਾ, ਐ ਨਹੀਂ ਪੈਂਦਾ। ਬੜੀ ਮੇਰੇ ਸਾਲੇ ਦੀ ਚਲਾਤਰ ਆ ਇਹ। ਹਟ ਬਸ, ਐ ਧੱਕਾ ਨਾ ਕਰ ਹਣੀ, ਧੱਕਾ ਨਾ ਕਰ, ਇਹ ਮਾਰੂ ਭੈਣ ਨਹੀਂ, ਬਹੁਤ ਗੰਦੀ ਆ। ਹਟ ਜਾ। ਹਟ। ਇਹ ਕਿਹਦਾ ਲਗਾਮ ਇਹੀ ਪਾਉਂਦੇ ਹੁੰਦੇ ਡੇਲੀ?
ਹਾਂ ਹਾਂ।
ਨਾ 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 ਨਾ, ਚੱਲੀ ਜਾਂਦੇ, ਵੀਡੀਓ ਨਾ ਰੋਕ, ਆਪੇ ਮੈਂ ਐਡਿਟ ਕਰ ਦੂੰ। ਪੁੱਤ ਨਾ ਯਾਰ, ਐਂ ਕਾਹਨੂੰ ਕਰਦੀ ਹੁੰਦੀ ਆ, ਤੈਨੂੰ ਖੇਤ ਲੈ ਕੇ ਜਾਂਦੇ ਆ।
ਚੱਲ ਚੱਲ ਜਾਣ।
ਭੈਣ ਦੀ।
ਫਸਾ ਦੇ ਦੰਦਾਂ ਤੇ।
ਚੱਕ।
ਆ ਕੱਢਣ ਦੇ। ਬਸ, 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 ਬਸ।
ਪੁੱਠੀ ਪਾਲੀ। ਨਹੀਂ, ਨਹੀਂ, ਸਿੱਧੀ।
ਮੈਨੂੰ ਸਿੱਧੀ ਹੋਈ ਆ। ਚੱਕ, ਹੁਣ ਕਿਵੇਂ ਕਰੇਂਗੀ ਫਿਰ? ਐਂ ਤਾਂ ਅਸੀਂ ਫਿਰ ਲਗਾਮ ਅਸੀਂ ਵੀ ਪਾਉਣਾ ਜਾਣ। ਆ ਖੋਲ ਗਿਆ ਓਏ। ਮਾਰ ਜੀ ਦੀ। ਆ ਜਾ।
ਫਟਾ ਖੋਲ ਹੀ ਦੋ ਇਹਦਾ।
ਤੇ ਕਿਹੜਾ?
ਫਟਾ ਲੈਣਾ ਨਹੀਂ ਆ?
ਆ ਵੀ ਨਾਲ ਚੱਕ ਲਾ। ਤੇ ਇੱਧਰ ਬਣਾ ਹਣੀ, ਇੱਧਰ ਦੀ ਆਉਣਾ, ਖੜ ਜਾ। ਆ ਜਾ। ਤੇ ਮੇਰੀ ਗੱਲ ਸੁਣ, ਇਹ ਤਾਂ ਮੈਂ ਹੌਲੀ ਲੈ ਜਾਊਂਗਾ, ਕੋਈ ਚੱਕਰ ਨਹੀਂ। ਬਸ, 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 ਬਸ। ਤੇ ਐਂ ਕਰੀਂ, ਦੂਜੀ ਕੀ ਕਹਿੰਦੇ ਹੁੰਦੇ ਆਪਣਾ, ਦੂਜੀ ਘੋੜੀ ਆ ਜਿਹੜੀ, ਕਾਠੀ ਦੀ ਲੋੜ ਹੀ ਇਹਨੂੰ ਤਾਂ। ਉਹ ਮੂਹਰੇ ਜਾ ਤੂੰ ਹੁਣੀ ਫੋਨ ਲੈ ਕੇ। ਚੱਲੀ ਜਾਂਦੀ ਵੀਡੀਓ। ਤੇ ਹੁਣ ਮੈਂ ਚੜ੍ਹਨ ਦੀ ਕਰਦਾ ਕੋਸ਼ਿਸ਼।
ਬਾਹਰ ਉੱਤਰ ਕੇ ਚੜ੍ਹੀਂ।
ਹੈਂ?
ਬਾਹਰ।
ਬਾਹਰ ਜਾ ਕੇ ਚੜ੍ਹ ਕੇ? ਕਿਉਂ?
ਇੱਥੇ ਉਹ ਸਾਡੀ ਉੱਥੇ।
2 ਮਿੰਟ। ਹਟ ਜਾ, ਹਟ ਜਾ। ਆ ਨਹੀਂ, ਤੋਰ ਕੇ ਉੱਤੇ ਚੜ੍ਹ ਕੇ ਲੱਗ ਜਾਂਦੀ ਹੈ।
ਤੂੰ ਹਜੇ ਹਟਣਾ ਖਾਈ, ਮੈਂ ਤਾਂ ਚੜ੍ਹਾਉਣ ਦੇ ਕਿਤੇ।
ਕਿੱਥੇ ਹੋ ਗਿਆ?
ਨਾਲੀ ਵਿੱਚ ਪਹਿਲਾਂ ਨਹੀਂ ਕਰਦੇ।
ਕਦੋਂ ਓਏ? ਕਿਹੜੀ ਨਾਲੀ 'ਚ?
ਜਦੋਂ ਤੁਹਾਨੂੰ ਮੰਨਣਾ ਘਰੇ ਵੀ ਨਹੀਂ ਆਉਣਾ ਨੇ, ਗੱਲ ਆ ਗਈ, ਤੂੰ ਉੱਥੇ ਦੇਖ ਮੋੜ ਤੇ ਕਰ।
ਆ। ਕਰਦੀ ਸਹੀ ਆ, ਸਹੀ ਆ। ਓਏ ਬੰਦ ਕਰ ਦੇ ਵੀਰੇ, ਫੜਾ ਦੇ। ਘੋੜੀ ਨੇ ਤਾਂ ਆਪਣੀ ਨੇ ਚੜ੍ਹਾਇਆ ਨਹੀਂ, ਤੇ ਹੁਣ ਆਪਾਂ ਚੱਲੇ ਆਂ ਨਾਲ ਇਹਨੂੰ ਤੋਰ ਕੇ ਮੋਟਰਸਾਈਕਲ ਤੇ। ਤੇ ਚੱਲ ਵੀ ਫਿਰ ਖੇਤ ਜਾ ਕੇ ਦੇਖਦੇ ਆਂ ਆਪਾਂ, ਜੇ ਇਹਨੇ ਚੜ੍ਹਾਇਆ ਮਾੜਾ ਮੋਟਾ ਤੇ ਚੜ੍ਹ ਜਾਂਗੇ, ਨਹੀਂ ਤਾਂ ਫਿਰ ਐਂ ਲੈ ਕੇ ਜਾਣੀ ਪਊ। ਥੋੜ੍ਹੀ ਜਿਹੀ ਅੜਬ ਹੈ, ਇਹਦੀ ਚਾਲ ਚੂਲ ਕਢਾਉਣ ਵਾਲੀ ਹੈ ਨਾ, ਤਾਂ ਕਰਕੇ। ਇਹਦੀ ਚਾਲ ਕਦੋਂ ਕਢਾਵਾਂਗੇ ਆਪਾਂ?
ਚਾਲ ਕਢਾਉਣਾ ਮਹੀਨੇ ਦੇ।
ਕੀ ਹਾਲ ਨੇ? ਆਜੋ ਵੀ, ਆਜੋ, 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 ਆਜੋ। ਆਹ ਕੰਮ ਵੀ ਠੀਕ ਆ ਹਨਾ? ਠੀਕ ਹੈ ਜੀ, ਠੀਕ ਹੈ। ਇੰਨਾ ਅੜਬ ਜਾਨਵਰ ਦੇਖਿਆ ਕਦੇ ਤੁਸੀਂ? ਸਾਡੀ ਘੋੜੀ ਜਾਂਦੀ ਆ ਨਾ ਚੀਕਾਂ ਮਾਰਦੀ। ਤੇ ਆਜੋ, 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 ਭੱਜ ਜਾ। ਬਹੁਤ ਔਖੀ ਆ ਖੇਤ ਲਿਜਾਣੀ। ਕਿੰਨਾ ਕਿਲੋਮੀਟਰ? 2 ਕਿਲੋਮੀਟਰ ਹੈਗਾ ਖੇਤ ਆਪਣਾ, ਹਨਾ? ਹੈਂ? 3 ਕਿਲੋਮੀਟਰ ਆ ਜੀ, ਦੇਖ ਲਓ। ਤੇ ਐਂ ਲਿਜਾਣੀ ਪੈਂਦੀ ਆ ਫਿਰ। ਚੜ੍ਹਾਉਂਦੀ ਚੜ੍ਹਾਉਂਦੀ ਨਹੀਂ ਹੈਗੀ। ਦੂਜੀ ਘੋੜੀ ਆਪਣੀ ਸਿਆਣੀ ਆ ਵਿਚਾਰੀ, ਉਹ ਚੜ੍ਹਾ ਚੜੂ ਲੈਂਦੀ ਆ। ਇਹ ਫਿਰ ਹਜੇ ਬੱਚੀ ਆ ਨਾ, ਤਾਂ ਕਰਕੇ। ਤੇ ਆ ਜਾ, ਆ ਜਾ, ਆ ਜਾ। ਬਸ ਉਹ ਆ ਗਿਆ ਆਪਣਾ ਸਾਹਮਣੇ ਖੇਤ। ਆ ਜਾ, ਆ ਜਾ, ਆ ਜਾ, ਆ ਜਾ। ਆ ਜਾਓ ਵੀ, ਆ ਜਾਓ।
ਲਓ ਜੀ, ਆਪਾਂ ਪਹੁੰਚ ਗਏ ਹਾਂ ਖੇਤ ਤੇ ਸੌਖੇ ਤਰੀਕੇ ਨਾਲ ਆ ਵੀ ਗਈ ਵਿਚਾਰੀ ਘੋੜੀ ਆਪਣੀ। ਤੇ ਚੜਾਉਂਦੀ ਤਾਂ ਕਹਿੰਦੀ ਹੈ ਨਹੀਂ, ਫਿਰ ਬਾਹਲੀ ਅੜਬਾਈ ਆਪਾਂ ਵੀ ਨਹੀਂ ਕਰੀ। ਤੇ ਮੈਡੀਕਲ ਹੋ ਜਾਣ ਦੋ ਆਪਣਾ, ਉਸ ਤੋਂ ਬਾਅਦ ਚ ਕਰਾਉਣੇ ਆ ਫਿਰ ਉਹਦੀਆਂ ਤਸੱਲੀਆਂ। ਤੇ ਇਕੱਲੇ ਮੇਰੇ ਚਾਚੇ ਤੋਂ ਲੋਟ ਆਉਂਦੀ ਆ, ਹੋਰ ਕਿਸੇ ਤੋਂ ਨਹੀਂ ਲੋਟ ਆਉਂਦੀ। ਤੇ ਤਾਂ ਕਰਕੇ ਫਿਰ ਕਿਉਂਕਿ ਮੈਂ ਫਿਰ ਸਾਂਭਦਾ ਸੁੰਭਦਾ ਘੱਟ ਆ ਨਾ, ਤਾਂ ਕਰਕੇ ਫਿਰ ਮੈਨੂੰ ਜਾਣ ਦੀ ਘੱਟ ਆ ਥੋੜਾ ਜਿਹਾ। ਦੂਜੀ ਘੋੜੀ ਵੀ ਆਉਣ ਵਾਲੀ, ਹਣੀ ਲਈ ਆਉਂਦਾ ਪਿੱਛੇ, ਤੇ ਉਹਦੇ ਨਾਲ ਫਿਰ ਆਪਾਂ ਦੇਖਦੇ ਹਾਂ, ਦੋ ਹੱਥ ਕਰਦੇ। ਆਹ ਬਾਣ ਆਪਣੀ ਹੈ ਨਾ, ਇਹਦੇ ਵਿੱਚ ਦੇਖਾਂਗੇ ਦਵਲ ਕੇ ਫਿਰ ਆਪਾਂ ਦੂਜੀ ਘੋੜੀ। ਦੂਜੀ ਘੋੜੀ ਅਸਲ ਦਾ ਸਾਡੀ ਲਿੱਸੀ ਹੋ ਗਈ ਵਿਚਾਰੀ, ਉਹਦਾ ਬੱਚਾ ਵੇਚਤਾ ਨਾ, ਤਾਂ ਕਰਕੇ ਫਿਰ ਉਹ ਥੋੜਾ ਜਿਹਾ ਉਹਨੂੰ ਐਂ ਹੋ ਗਿਆ ਵੀ ਮੇਰਾ ਬੱਚਾ ਕਿੱਧਰ ਗਿਆ। ਉਹਨੇ 5-7 ਦਿਨ ਤਾਂ ਉਹਨੇ ਨੀਰਾ ਹੀ ਨਹੀਂ ਖਾਧਾ ਵਿਚਾਰੀ ਨੇ। ਤਾਂ ਕਰਕੇ ਫਿਰ ਉਹਨੂੰ ਹੁਣ ਥੋੜਾ ਜਿਹਾ ਜੀ ਜੂ ਲਵਾਉਣ ਵਾਸਤੇ ਨਾ ਉਹਨੂੰ ਥੋੜੀ ਜਿਹੀ ਐਕਟੀਵਿਟੀਆਂ ਕਰਾਉਣੀਆਂ ਇੱਥੇ ਲਿਆ ਕੇ, ਫਿਰ ਉਹਦਾ ਜੀ ਲੱਗ ਜੂਗਾ ਵਿਚਾਰੀ ਦਾ। ਪਹਿਲਾਂ ਤੁਸੀਂ ਦੇਖੀ ਹੋਣੀ ਆ ਸਟੋਰੀਆਂ 'ਚ ਜਾਂ ਵੀਡੀਓ 'ਚ, ਤੇ ਉਹ ਮਤਲਬ ਵਧੀਆ ਰਾਜੀ ਸੀਗੀ ਤੇ ਉਹਦੀ ਚਾਲ ਚੂਲ ਵੀ ਵਧੀਆ। ਤੇ ਹੁਣ ਵਿਚਾਰੀ ਥੋੜੀ ਜਿਹੀ ਨਾ ਨਾਰਾਜ਼ ਜਿਹੀ ਆ ਉਹ ਥੋੜੀ। ਆ ਆ ਜਾ, ਆ ਜਾ, ਆ ਜਾ, ਆ ਜਾ। ਹੁਣ ਤਾਂ ਖੇਤ ਆ ਗਿਆ ਆਪਣਾ। ਠੀਕ ਹੈ ਜੀ, ਆਹ ਸੀ ਆਪਣਾ ਖੇਤ ਤੇ ਇੱਥੇ ਫਿਰ ਇਹਦਾ ਬਣਾਇਆ ਹੋਇਆ ਪਲੇਗਰਾਉਂਡ, ਇੱਥੇ ਛੱਡਦੇ ਆ ਇਹਨੂੰ ਲਿਆ ਕੇ। ਠੀਕ ਹੈ, ਪਾਣੀ ਪੂਣੀ ਵੀ ਅੱਜ ਮੋਟਰਾਂ ਚੱਲੀ ਜਾਂਦੀਆਂ ਸਾਰੀਆਂ ਸੁੱਖ ਨਾਲ। ਚੱਕੋ ਵੀ, ਆਹ ਆ ਗਿਆ ਇਹਦਾ ਖੇਤ, ਇੱਥੇ ਛੱਡਦੇ ਆ ਆਪਾਂ। ਉਹ ਇਹਦੀ ਖੁਰਨੀ ਆ ਗਈ। ਆ ਜਾ, ਆ ਜਾ, ਆ ਜਾ, ਆ ਜਾ। ਉੱਥੇ ਲੈ ਚਲੋ ਖੁਰਨੀ ਦੇ ਕੋਲੇ। ਆਹ ਆ ਗਈ ਇਹਦੀ ਖੁਰਨੀ। ਚੱਕ, ਆ ਗਿਆ ਇਹਦਾ ਡੈਸਟੀਨੇਸ਼ਨ। ਚੱਕ ਵੀ ਸੌਖੀ ਆ, ਠੀਕ ਆ ਹੁਣ। ਹਾਂਜੀ, ਆਪਾਂ ਪਹੁੰਚ ਗਏ ਆਪਣੇ ਖੇਤ। ਜਿਹੜੀ ਥੋੜੀ ਜਿਹੀ ਅੜਬ ਆ ਘੋੜੀ, ਉਹ ਤਾਂ ਲਿਆਂਦੀ, ਚਲ ਨਾਲ ਨਾਲ ਚੱਲ ਕੇ ਹਨਾ ਥੋੜਾ ਜਿਹਾ, ਤੇ ਕਿਉਂਕਿ ਚਾਲ ਚੂਲ ਨਹੀਂ ਨਾ ਕੱਢੀ ਹਜੇ ਉਹਦੀ। ਤੇ ਜਿਹੜੀ ਦੂਜੀ ਆ ਉਹ ਛੋਰ ਲਈ ਆਉਂਦਾ ਆਪਣਾ ਹਣੀ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਬੜ੍ਹਕਾਂ ਮਾਰਨੋਂ ਨਹੀਂ ਹਟਦੀ ਇਹ, ਬਸ ਆਉਣ ਵਾਲੇ ਹੋਣਗੇ, ਤੁਹਾਨੂੰ ਦਿਖਾਉਣੇ ਆ ਉਹ ਵੀ। ਉਹ ਅਸਲ ਜਿਹੜੀ ਆਪਣੀ ਘੋੜੀ ਆ ਨਾ, ਉਹ ਬਹੁਤ ਸੀਲ ਆ। ਉਹ ਤਾਂ ਛੋਟਾ ਜਿਹਾ ਜਵਾਕ ਚੜਾ ਦੋ ਚਾਹੇ, ਉਹ ਤਾਂ ਕੱਲੀ ਵੀ ਖੇਤ ਆ ਜਾਂਦੀ ਆ, ਮਤਲਬ ਉਹਨੂੰ ਪਤਾ ਖੇਤ ਖੂਤ ਦਾ ਰਾਹ, ਉਹ ਤਾਂ ਆਉਂਦੀ ਰਹਿੰਦੀ ਆ। ਉਹ ਤੁਸੀਂ ਦੇਖਿਆ ਹੋਣਾ ਪਹਿਲਾਂ ਵੀਡੀਓ 'ਚ ਜਾਂ ਸ਼ਾਰਟਸ, ਉਹਦੇ ਵਿੱਚ ਨਾ ਉਹਦਾ ਬੱਚਾ ਸੀਗਾ ਜਿਹੜਾ ਵਿਚਾਰਾ, ਉਹ ਅਸੀਂ ਵੇਚਤਾ। ਤੇ ਦੇਖ ਲਓ ਹਨਾ ਵੀ ਆਪਾਂ ਆਪਦੇ ਲਾਲਚ ਵਾਸਤੇ ਵੇਚ ਦਿੰਦੇ ਆ, ਪਰ ਜਾਨਵਰ ਤੇ ਕੀ ਬੀਤਦੀ ਆ ਵਿਚਾਰੀ ਨੇ। ਫਿਰ ਉਹਨੇ ਹਫਤਾ ਰੋਟੀ ਕੁਛ ਨਹੀਂ ਖਾਧਾ ਹਫਤੇ ਤੋਂ ਬਾਅਦ। ਤੇ ਹੁਣ ਫਿਰ ਚਲੋ ਕੋਈ ਨਹੀਂ, ਥੋੜਾ ਜਿਹਾ ਸੈੱਟ ਹੋ ਗਈ ਅੱਗੇ ਨਾਲੋਂ। ਤੇ ਇੱਥੇ ਆ ਕੇ ਖੇਤ ਵੀ ਨਹੀਂ ਲਿਆਂਦੀ ਉਹ ਜਿੱਦਣ ਦਾ ਬੱਚਾ ਉਹਦਾ ਗਿਆ। ਤੇ ਹੁਣ ਖੇਤ ਖੂਤ ਆ ਕੇ ਨਾ ਜੀ ਲੱਗ ਜੂ ਉਹਦਾ ਥੋੜਾ, ਜਦੋਂ ਭੱਜੂਗੀ ਨਾ। ਆਪਾਂ ਘੋੜੀਆਂ ਵਾਸਤੇ ਛੱਡੇ ਹੋਏ ਆ, ਆਹ ਸਾਰਾ ਘੋੜੀਆਂ ਵਾਸਤੇ ਛੱਡਿਆ, ਉਹ ਘੋੜੀਆਂ ਵਾਸਤੇ ਛੱਡਿਆ ਘਾਹ। ਇਹ ਤੇ ਕੋਈ ਰੇਹ ਸਪਰੇਅ ਨਹੀਂ ਕਰੀ ਆਪਾਂ, ਇਹ ਘੋੜੀਆਂ ਵਾਸਤੇ ਸਪੈਸ਼ਲ। ਠੀਕ ਹੈ ਜੀ। ਤੇ ਆਉਣ ਵਾਲਾ ਫਿਰ ਆਪਾਂ ਦੇਖਦੇ ਹਾਂ ਹੁਣ, ਉਹਨੂੰ ਆ ਜਾਣ ਦੋ, ਉਡੀਕ ਲਈਏ ਥੋੜਾ ਜਿਹਾ। ਉਹ ਹੌਲੀ ਤੁਰਦੀ ਹੈ ਵੈਸੇ। ਤੇ ਇੱਕ ਪਿੰਡ 'ਚ ਇਸ ਵੇਲੇ ਝੋਨੇ ਝੋਨੇ ਦਾ ਰਸ਼ ਹੁੰਦਾ ਨਾ, ਕਈ ਵਾਰ ਟਰੈਕਟਰ ਟਰੂਕਟਰ ਆਉਂਦੇ ਆ। ਡਰਦੀ ਡੁਰਦੀ ਤਾਂ ਖੈਰ ਹੈ ਨਹੀਂ ਉਹ, ਪਰ ਫਿਰ ਵੀ। ਇਹ ਆਪਣਾ ਆ ਗਿਆ ਫਾਰਮ ਹਾਊਸ ਟਾਈਪ, ਠੀਕ ਹੈ। ਇਹ ਬੰਦੇ ਆਏ ਹੋਏ ਆ ਆਪਣੇ ਇੱਥੇ ਝੋਨਾ ਲਾਉਣ, ਇੱਥੇ ਹੀ ਰਹਿੰਦੇ ਆ ਇਹ। ਤੇ ਗੱਲਬਾਤ ਹੈ ਪੂਰੀ, ਇੱਥੇ ਲਾਇਆ ਕਰਾਂਗੇ ਮਹਿਫਲਾਂ ਆਪਾਂ, ਠੀਕ ਆ। ਲਓ ਜੀ, ਆਪਣੇ ਚੋਬਰ ਆ ਗਏ ਆ, ਦਿਖਾਈਏ ਤੁਹਾਨੂੰ ਘੋੜੀਆਂ। ਟੱਪੀਏ ਕਿਵੇਂ ਖਾਲ ਹੁਣ, ਹੁਣ ਅੱਧ ਚ ਹੀ ਰਹਿ ਜੀਏ। ਉਹ ਤੇਰੀ।
ਆ ਜਾਓ ਵੀ। ਇਹ ਕਿਵੇਂ ਉੱਤੇ ਨਹੀਂ ਚੜ੍ਹ ਕੇ ਲਿਆਏ ਓਏ? ਹੈਂ ਓਏ, ਉੱਤੇ ਨਹੀਂ ਚੜ੍ਹਿਆ? ਵਾਹ ਓਏ ਤੇਰੇ, ਲੱਸੀ ਕਰਾ ਦੀ ਤੂੰ ਤਾਂ। ਮੈਂ ਤਾਂ ਅੱਧੇ Punjab ਨੂੰ ਦੱਸਤਾ ਵੀ ਉੱਤੇ ਚੜ੍ਹ ਕੇ ਲੈ ਕੇ ਆਊ। ਡਰਦਾ ਹੀ ਬਾਹਲਾ ਤੂੰ ਤਾਂ। ਆਹ ਆ ਗਈ ਆਪਣੀ ਦੂਜੀ ਘੋੜੀ। ਇਹ ਆਪਣੀ ਸਿਆਣੀ ਘੋੜੀ ਹੈ ਯਾਰ। ਇਹ ਦੇਖੋ ਕਿੰਨੀ ਲਿੱਸੀ ਹੋ ਗਈ। ਤੁਸੀਂ ਪਹਿਲਾਂ ਸ਼ਾਰਟਸ ਵੇਖਿਆ ਹੋਊਗਾ, ਉਦੋਂ ਇਹ ਠੀਕ ਠਾਕ ਸੀਗੀ ਵਿਚਾਰੀ, ਤੇ ਹੁਣ ਇਹ ਨਾ ਥੋੜ੍ਹੀ ਜਿਹੀ ਲਿੱਸੀ ਹੋ ਗਈ ਆ। ਇਹਦੇ ਬੱਚੇ ਦਾ ਇਹਨੂੰ ਥੋੜ੍ਹਾ ਜਿਹਾ ਲੱਗ ਗਿਆ ਨਾ ਦੁੱਖ ਵਿਚਾਰੀ ਨੂੰ, ਥੋੜ੍ਹਾ ਜਿਹਾ ਕਿਉਂ, ਬੱਚੇ ਤਾਂ ਫਿਰ ਬੱਚੇ ਹੀ ਹੁੰਦੇ ਆ, ਬਾਹਲਾ ਲੱਗ ਗਿਆ। ਇਹਦਾ ਮੁੰਡਾ ਅਸੀਂ ਵੇਚਤਾ, ਤੇ ਤਾਂ ਕਰਕੇ ਜੇ ਕੁੜੀ ਹੁੰਦੀ ਤਾਂ ਰੱਖ ਲੈਂਦੇ। ਇਹ ਵੀ ਕੀ ਆ ਨਾ, ਜਿਹੜਾ ਬੰਦਾ ਦੇਖ ਲਓ ਕਿੰਨਾ ਲਾਲਚੀ ਆ, ਜਾਨਵਰਾਂ ਤੋਂ ਕੁੜੀਆਂ ਭਾਲਦਾ, ਮਤਲਬ ਫੀਮੇਲਾਂ ਭਾਲਦਾ ਤੇ ਬੁੜੀਆਂ ਤੋਂ ਮੁੰਡੇ। ਤਾਂ ਕਰਕੇ ਦੇਖ ਲਓ ਤੁਸੀਂ। ਓਏ ਇੱਥੇ ਹੀ ਬੰਨ੍ਹ ਦੇ ਓਏ ਉਹਨੂੰ, ਉਹਦੇ ਕੋਲ ਨਾ ਬੰਨ੍ਹੀਂ ਉਹਦੇ, ਕਦੇ ਕਰਦੇ ਉਹੀ ਕੰਮ, ਲੜ ਪੈਣਾ ਆਪਸ 'ਚ ਇਹ। ਖਿਜੀ ਤਾਂ ਵਿਚਾਰੀ ਉਹੀ ਪਈ ਆ ਇਹ। ਤੇ ਆਹ ਸੀ ਆਪਣੀ ਘੋੜੀ। ਫਿਰ ਆਪਾਂ ਹੁਣ ਇਹਤੇ ਚੜ੍ਹਾਂਗੇ, ਝੂਟੇ ਝਾਟੇ ਲਵਾਂਗੇ ਤੇ ਫਿਰ ਉਦੋਂ ਆਪਾਂ ਥੋੜ੍ਹੇ ਜਿਹੇ ਸ਼ਾਰਟਸ ਕਲਿੱਪ ਕਲੁੱਪ ਉਦੋਂ ਹੋਰ ਬਣਾ ਲਾਂਗੇ। ਹੁਣ ਮੈਂ ਥੋੜ੍ਹਾ ਜਿਹਾ ਨਾ ਵਾਹਣ ਦੀ ਮਿਣਤੀ ਕਰ ਲਾਂ ਤੇ ਫਿਰ ਤੁਹਾਨੂੰ ਦਿਖਾਉਣੇ ਆ ਉੱਤੇ ਚੜ੍ਹ ਚੜ੍ਹ ਕੇ ਇਹਦੇ। ਗੱਦੀ ਵੀ ਨਹੀਂ ਲਿਆਏ ਮੈਨੂੰ ਲੱਗਦਾ ਇਹ ਪਾਗਲ ਜਿਹੇ। ਚਲ ਐਂ ਚੜ੍ਹ ਜਾਂਗੇ ਆਪਾਂ, ਕੱਦੂ ਕਰਾਉਣੇ ਅੱਜ ਘੋੜੀ ਨਾਲ, ਕੱਦੂ ਕਰਾਂਗੇ, ਠੀਕ ਹੈ। ਲਓ ਜੀ, ਜਦੋਂ ਤੱਕ ਆਪਣੀਆਂ ਘੋੜੀਆਂ ਚਰੀ ਜਾਂਦੀਆਂ, ਖਾਣਾ ਦਾਣਾ ਖਾਈ ਜਾਂਦੀਆਂ, ਓਨਾ ਟਾਈਮ ਆਪਾਂ ਮਿਣਤੀ ਕਰ ਲਈਏ ਵਾਹਣ ਦੀ। ਮਤਲਬ ਜਿਹੜੇ ਲਵਾਈ ਵਾਲੇ ਬੰਦੇ ਹੁੰਦੇ ਆ, ਲੇਬਰ, ਉਹਨਾਂ ਨੂੰ ਫਿਰ ਆਪਾਂ ਮਿਣ ਕੇ ਦਿੰਦੇ ਆ ਪੈਸੇ ਕਿੱਲੇ ਦੇ ਹਿਸਾਬ ਨਾਲ। ਤੁਹਾਡੇ ਵਾਲੇ ਪਾਸੇ ਕੀ ਚੱਲਦਾ ਫਿਰ ਮੈਨੂੰ ਉਹ ਵੀ ਦੱਸਿਓ। ਮਿਣਨ ਨਾਲੋਂ ਯਾਰ ਹੁਣ 40-45 ਕਿੱਲੇ ਵਾਹਣ ਆ, ਸਾਰੇ ਤੇ ਗੇੜਾ ਹੋ ਗਿਆ। ਹੁਣ ਦੇਖ ਲਓ ਤੁਸੀਂ, ਮੇਰਾ ਤਾਂ ਟਰਾਇਲ ਇੱਥੇ ਹੀ ਲੱਗ ਗਿਆ। ਤੇ ਤੁਹਾਡੇ ਵਾਲੇ ਪਾਸੇ ਮਤਲਬ ਹੋਰ ਕੋਈ ਸੌਖਾ ਤਰੀਕਾ ਹੈਗਾ ਤਾਂ ਮੈਨੂੰ ਦੱਸਿਓ ਯਾਰ, ਵੀ ਮਤਲਬ ਜੇ ਕੋਈ ਵੀਡੀਓ ਦੇਖਦਾ ਹੋਇਆ ਨਾ, ਮੈਨੂੰ ਦੱਸਿਓ ਵੀ ਕਿੱਦਾਂ ਹੋਰ ਕਿਹੜਾ ਸੌਖਾ ਤਰੀਕਾ ਹੋ ਸਕਦਾ ਵੀ ਵਾਹਣ 'ਚ ਤੁਰਨਾ ਨਾ ਪਵੇ ਆਪਾਂ ਨੂੰ। ਠੀਕ ਹੈ, ਮਤਲਬ ਆਪਣੇ ਕੋਲ ਤਾਂ ਖੈਰ ਠੇਕੇ ਤੇ ਆ, ਤੇ ਠੇਕੇ ਵਾਲੇ ਦਾ ਫਿਰ ਮਿਣਨਾ ਹੀ ਪੈਂਦਾ ਨਾ। ਬਾਕੀ ਜਿਹੜੇ ਲੇਬਰ ਵਾਲੇ ਬੰਦੇ ਆ ਉਹਨਾਂ ਨੂੰ ਵੀ ਮਿਣ ਕੇ ਲਿਆਉਣਾ ਪੈਂਦਾ। ਇੰਨਾ ਹਿਸਾਬ ਕਿਤਾਬ ਕਰ ਲਿਆ ਹਜੇ ਤੇ ਮੈਨੂੰ ਲੱਗਦਾ 12-13 ਕਿੱਲੇ ਮਿਣਿਆ ਗਿਆ ਹਜੇ। ਸਾਨੂੰ ਹੋ ਗਿਆ ਅੱਧਾ ਪੌਣਾ ਘੰਟਾ, ਬਾਕੀ ਪਿਆ ਹਜੇ ਸਾਰਾ। ਤੇ ਕੋਈ ਹੋਰ ਸੌਖਾ ਤਰੀਕਾ ਹੈਗਾ ਤਾਂ ਮੈਨੂੰ ਦੱਸਿਓ ਯਾਰ ਕਮੈਂਟ 'ਚ, ਫਿਰ ਆਪਾਂ ਉਵੇਂ ਮਿਣ ਲਿਆ ਕਰਾਂਗੇ ਸੌਖੇ ਤਰੀਕੇ ਨਾਲ। ਤੇ ਹੋ ਉੱਥੇ ਬੰਦਾ ਨਹੀਂ ਦਿੰਦਾ, ਦੇਖ ਲਓ, ਉਹ ਉੱਥੋਂ ਸ਼ੁਰੂ ਹੁੰਦਾ ਆਪਣਾ, ਉਹ ਸੜਕ ਦੇ ਨਾਲ ਲੱਗਦਾ। ਉਹ ਜਿੰਨੀ ਤੁਹਾਨੂੰ ਉਹ ਉੱਥੋਂ ਤੱਕ ਹਰਿਆਲੀ ਦੀਂਹਦੀ ਆ, ਆਪਣੀ ਹੋਈ ਆ ਉਹ ਉੱਥੋਂ ਤੱਕ। ਸੁੱਖ ਨਾਲ ਐਤਕੀਂ ਪਰਮਾਤਮਾ ਫਸਲ ਦੇ ਦੇ ਵਧੀਆ, ਨਜ਼ਾਰਾ ਆ ਜੂ ਫਿਰ ਤਾਂ, ਕਿ ਨਹੀਂ? ਸਾਰੇ ਗਿਲੇ ਸ਼ਿਕਵੇ, ਦੁੱਖ ਦਰਦ ਪੀੜਾ ਸਭ ਦੂਰ ਹੋ ਜਾਣਗੇ। ਤੇ ਆ ਜਾਓ ਫਿਰ, ਆਹ ਮਿਣਿਆ ਗਿਆ ਤੇ ਹੁਣ ਉਹ ਦੂਜਾ ਮਿਣਦੇ ਆ ਆਪਾਂ, ਦੇਖੀਏ।
ਲਓ ਜੀ, ਹੁਣ ਘੋੜੀ ਦੀ ਹੋ ਰਹੀ ਹੈ ਸੇਵਾ। ਇਹ ਆ ਸਾਡਾ ਬਿੱਲਾ ਪਹਿਲਵਾਨ ਤੇ ਖਰਖਰਾ ਮਾਰਦੇ ਕਰਾਂ ਫਿਰ ਲਟਾਉਣੇ ਇਹਨੂੰ ਇੱਥੇ। ਆ ਇਹਦੇ ਚਿਚੜੀਆਂ ਲੱਗ ਗਈਆਂ ਯਾਰ ਵਿਚਾਰੀ ਦੇ, ਹਨਾ? ਤਾਂ ਹੀ ਇਹ ਐਂ ਜਿਹੀ ਹੋਈ ਪਈ ਆ, ਹਨਾ?
ਘਰੇ ਪਸ਼ੂਆਂ ਚ
ਹਾਂ, ਪਸ਼ੂਆਂ 'ਚ ਚਿਚੜੀਆਂ ਲੱਗ ਗਈਆਂ। ਆਹ ਹੁਣ ਰੁੱਤ ਵੀ ਹੈ ਨਾ ਚਿਚੜੀਆਂ ਦੀ, ਐਂ ਹੋ ਗਈ ਵਿਚਾਰੀ ਇਹ ਯਾਰ। ਚੱਲ ਕੋਈ ਨਹੀਂ, ਲਾਉਣੇ ਆ ਫਿਰ ਇਹ। ਹੁਣ ਇਹਨੂੰ ਖੇਤ ਹੀ ਰੱਖਦੇ ਆ, ਇਹਨੂੰ ਨਹੀਂ ਘਰੇ ਲੈ ਕੇ ਜਾਂਦੇ। ਠੀਕ ਆ ਓਏ ਪੁੱਤਰੂ, ਓਕੇ ਰਿਪੋਰਟ। ਘਰੇ ਨਹੀਂ ਜਾਣਾ ਹੁਣ ਤੂੰ, ਬਾਹਲਾ ਖਰਾਬ ਕਰੀ ਬੈਠੀ ਆ ਤਾਂ ਯਾਰ। ਦਵਾਈ ਦਵੂਈ ਦਵਾਉਣੀ ਪਊ ਇਹਨੂੰ ਮੈਨੂੰ ਲੱਗਦਾ, ਹਨਾ? ਚਿਚੜੀ ਤਾਂ ਦੀਂਹਦੀ ਨਹੀਂ ਯਾਰ ਇਹ। ਖੁਰਕ ਖਰਕ ਕਾਹਦੇ ਨਾਲ ਲੈਂਦੀ ਆ ਫਿਰ ਇਹ? ਘਸਦੀ ਆ ਇਹ ਕਿਸੇ ਨਾਲ ਚੀਜ਼ ਨਾਲ, ਹਨਾ ਇਹ?
ਹਾਂ, ਮੈਨੂੰ ਵੀ ਹਾਂ ਹੀ ਲੱਗਦਾ।
ਹਾਂ, ਆ ਵੀ। ਹਾਂ, ਕੀ ਆ? ਕੀ ਹੋ ਗਿਆ ਪੁੱਤ? ਹਾਂ ਵੀ, ਹਾਂ ਹਾਂ। ਖੁਰਕ ਲੜਦੀ ਆ ਵਿਚਾਰੀ ਦੀ ਯਾਰ, ਹਨਾ? ਇਹਦਾ ਕੀ ਹੱਲ ਕਰੀਏ ਵੀ? ਖੁਰਕੀ ਬਾਹਲੀ ਲੜਦੀ ਹੈ ਤਾਂ। ਐਂ ਖਾਂਦੀ ਆ ਬੁਰਕੀਆਂ ਵੱਢ ਵੱਢ ਕੇ ਮੇਰੇ ਸਾਲੇ ਦੀ।
ਇਹ ਤਾਂ ਜੱਟਾਂ ਨੇ ਕੱਟਾਂਗੇ ਤੁਸੀਂ ਨਾ।
ਹਾਂ, ਚਿਚੜੀਆਂ ਬਾਈ ਇਹਦੇ ਬਾਹਲੀਆਂ।
ਇਹਦਾ ਘਰੀ ਘਰੀ ਕੱਟ ਦਿੰਦੇ ਆ, ਕੈਂਚੀ ਲਿਆ।
ਹੋਰ ਸਹੀ ਗੱਲ ਆ, ਸਹੀ ਗੱਲ ਆ, ਘਰੇ ਹੀ ਕੱਟਦੇ ਯਾਰ ਇਹਨੂੰ।
ਹੈਂ?
ਇਹਨ ਘਾਹ ਘੂ ਖਾ ਲਿਆ ਓਏ?
ਮੇੜ ਤਾਂ ਸਾਰਾ ਕੁਛ।
ਛੱਡੀ ਸੀਗੀ ਖੁੱਲੀ ਇਹ?
ਹਾਂ।
ਠੀਕ ਹੈ। ਇੱਕ ਫਿਰਦੀ ਆ ਉਹ ਸੀਗੀ ਚੋਬਰ। ਇਹ ਸਾਰਾ ਗਰਾਊਂਡ ਇਹਨਾਂ ਵਾਸਤੇ ਤਿਆਰ ਕਰਿਆ ਘਾਹ ਵੱਲਾ ਖਾਣ ਵਾਸਤੇ। ਤੇ ਆਥਣੇ ਜੇ ਆਪਾਂ ਇਹਨਾਂ ਨੂੰ ਨਵਾ ਦਾਂਗੇ। ਠੀਕ ਹੈ ਜੀ, ਫੇਰ ਦੇਖੋ ਗੱਲਬਾਤ ਇਹਨਾਂ ਦੀ।
ਤਿਆਰ ਹੈ? ਕੀ ਹਾਲ ਹੈ?
ਲਓ ਜੀ, ਹੁਣ ਆਪਾਂ ਧੋ ਲਈਏ ਹੱਥ ਪੈਰ, ਫਿਰ ਖਾਂਦੇ ਆ ਰੋਟੀ। ਖੇਤ ਚ ਖਾਣ ਦਾ ਰੋਟੀ ਦਾ ਉਹਦੇ ਕਹਿਣਾ। ਮਾਨ ਸਾਹਿਬ, ਚਾਰ ਸ਼ਬਦ ਇਹਦੇ ਤੇ। ਹੁਣ ਆਪਾਂ ਹੱਥ ਹੁੱਥ ਲੱਗੇ ਧੋ, ਫਿਰ ਖਾਂਦੇ ਆ ਰੋਟੀ। ਓਕੇ ਰਿਪੋਰਟ ਜਮਾ ਸੱਟਾ। ਤੂੰ ਰੋਟੀ ਖਾ ਲਈ ਓਏ? ਖਾਧੀ ਨੀ? ਇੱਥੇ ਖਾਏਗਾ? ਖੇਤ ਹੀ ਲਿਆਇਆ ਫਿਰ, ਹੈਂ? ਠੀਕ ਹੈ, ਚੱਲ ਕੋਈ ਨਾ।
ਮੈਂ ਕਿਹਾ ਜਵਾਕ ਜਵਾਕ ਖਾ ਸਕਦੇ ਆ।
ਆ ਜਾਓ ਵੀ, ਖਵਾਈਏ ਤੁਹਾਨੂੰ ਰੋਟੀ। ਉਹਦੇ ਬੱਬੂ ਮਾਨ ਦੇ ਕਹਿਣਾ ਕੋਈ ਚਿੱਬੜਾਂ ਦੀ ਚਟਣੀ ਆ, ਕੱਦੂ ਦੀ ਸਬਜ਼ੀ ਆ ਤੇ ਨਾਲ ਦਹੀਂ ਆ। ਹੈ ਮਾਨ ਸਾਹਿਬ ਕੇ ਕਹਿਣ ਵਾਂਗੂ ਕਿ ਨਹੀਂ? ਆਜੋ ਫਿਰ ਆਪਾਂ ਰੋਟੀ ਛਕ ਲਈਏ ਹੁਣ। ਤੇ ਆਜਾ ਬਿੱਲੇ, ਰੋਟੀ ਖਾ ਲਾ ਓਏ, ਆ ਜਾ, ਭੱਜਾ।
ਇਹਨੂੰ ਖਰਚਾ ਬਣਾਇਆ ਮੈਂ ਲਾਊ ਘੰਟਾ ਪੈਸਾ ਪਾ ਲਿਓ ਬੜੇ
ਇਹ ਤਾਂ ਲਾਈਵ ਹੋਇਆ ਬੈਠਾ ਲਾਈਵ। ਮਾੜਾ ਜਿਹਾ ਪਾਸਾ ਮਾਰੋ ਓਏ, ਮੈਂ ਵੀ ਖਾਣੀ ਹੈ ਰੋਟੀ। ਫੇਰ ਕੀ ਕਹਿੰਦੇ ਹੁੰਦੇ, ਮਸਾਂ ਚੜ੍ਹਿਆ ਇਹਦੇ ਤੇ। ਬਾਅਦ ਜਿਹੜੀ ਆਸਕ ਕੱਢਣੀ ਹੈ ਇਹਦੀ। ਮੈਨੂੰ ਆਇਆ ਯਾਰ, ਮੇਰਾ ਹੈਗਾ ਮੈਡੀਕਲ ਵੀ ਕਾਹਨੂੰ ਪੰਗਾ ਲੈਣਾ ਹਜੇ, ਪਰ ਇਹ ਮੰਨਦੀ ਨਹੀਂ। ਓਏ ਐਂ ਕਰ, ਉਹਨੂੰ ਦੂਜੀ ਨੂੰ ਕਹਿ ਦੇ ਕਿ ਉਹ ਕਰ ਲੈ ਵੀ ਇੱਧਰ ਨਾ ਆ ਜਾਓ, ਫਿਰ ਦੋਨੇ ਲੜ ਪੈਣਗੀਆਂ ਇਹ ਵਿੱਚ ਹੀ ਮੇਰਾ ਮਧੋਲਾ ਮਤਲਬ ਕਰ ਦੇਣਗੀਆਂ।
ਉਹ ਜੱਟ ਇਹਨੂੰ ਪਰੇ ਬੰਨ ਦੇ ਯਾਰ। ਓਏ ਬਾਈ।
ਲੈ ਉਰੇ ਆ ਫਿਰ ਤੂੰ ਇਹਨੂੰ ਇੱਥੇ ਮਾੜਾ ਜਿਹਾ ਅੜਕਾਇਆ ਕਰ।
ਬਿੱਲੇ, ਹੁਣ ਮੈਂ ਉੱਥੇ ਤੱਕ ਭਜਾ ਕੇ ਲੈ ਕੇ ਜਾਣਾ ਜੇ ਭੱਜੀ ਤਾਂ ਇਹ। ਮਾੜਾ ਕੈਮਰਾ ਰੱਖੀ ਫੋਕਸ। ਚੱਕ ਚੱਕ ਚੱਕ
ਨਾ ਕਰਾਇਆ।
ਲਾ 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 ਲਾ। ਇਹ ਬਾਣਾ ਚ ਲੇਬਰ ਵਾਲੇ ਬੰਦੇ ਤਾਂ ਆਪਣੇ ਆਪਾਂ ਨੂੰ ਦੇਖਣ ਲੱਗ ਗਏ। ਉਹਨਾਂ ਨੂੰ ਝੋਨਾ ਲਾ ਲਓ ਭਾਈ, ਸਾਡਾ ਤਾਂ ਰੋਜ਼ ਹੀ ਹੈ ਬਿੱਲੇ। ਲਓ ਜੀ, ਤੇ ਥੋੜਾ ਜਿਹਾ ਆਪਾਂ ਭਜਾ ਭਜੂ ਲਈਏ ਹੁਣ ਫੋਨ ਦਾ ਕੰਮ ਥੋੜਾ ਜਿਹਾ, ਮਾਈਕ ਤੇ ਫੋਨ ਰੱਖ ਦਈਏ ਦੂਰ। ਤੇ ਹੁਣ ਆਪਾਂ ਇਹਨਾਂ ਦੀ ਕੱਢ ਦਈਏ ਥੋੜੀ ਜਿਹੀ ਗਰਮੈਸ਼ ਜਿਹੜੀਆਂ ਇਹ ਚਾਂਬਲੀਆਂ ਹੋਈਆਂ। ਤੇ ਆਪਾਂ ਇੱਥੋਂ ਹੀ ਕਰਦੇ ਵੀਡੀਓ the and, ਤੇ ਅਗਲੀ ਵਾਰ ਮਿਲਦੇ ਹਾਂ ਆਪਾਂ। ਥੋੜਾ ਜਿਹਾ ਨਾ ਅਸਲ ਇਹਦੀ ਟ੍ਰੇਨਿੰਗ ਵਿਚਾਰੀ ਦੀ ਬੱਚੀ ਆ ਹਲੇ, ਇਹਦੀ ਟ੍ਰੇਨਿੰਗ ਟਰੂਨਿੰਗ ਲੈਣ ਵਾਲੀ ਆ। ਟ੍ਰੇਨਿੰਗ ਟਰੂਨਿੰਗ ਦਵਾਵਾਂਗੇ ਆਪਾਂ ਕਿਸੇ ਤੋਂ, ਫਿਰ ਤੁਹਾਨੂੰ ਦਿਖਾਵਾਂਗੇ ਸਾਰੀਆਂ ਇਹਦੀਆਂ ਚਾਲਾਂ ਜਿਹੜੀਆਂ ਜਿਹੜੀਆਂ ਹੁੰਦੀਆਂ। ਤਿੰਨ ਚਾਲਾਂ ਹੁੰਦੀਆਂ। ਚਲੋ ਚੱਲ ਪੁੱਤ, ਮਾੜਾ ਮਾੜਾ ਤੁਰ, ਬਲੌਗ the and ਕਰੀਏ ਫਿਰ ਆਪਾਂ। ਚੱਲ ਚੱਲ ਚਲੋ ਜੀ।